ਯੂਰਪ, ਅਮਰੀਕਾ, ਅਫਰੀਕਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਪੰਛੀ ਦੀ ਇੱਕ ਪ੍ਰਜਾਤੀ ਹੈ। ਇਹ ਪੰਛੀ ਦੀ ਪ੍ਰਜਾਤੀ ਹੈ ਜੋ ਲੁਪਤ ਹੁੰਦੀ ਜਾ ਰਹੀ ਹੈ, ਜਿਸ ਦਾ ਨਾਮ ਬਲੈਕ ਵਿੰਗ ਸਟਿਲਟ ਨਾਮ ਦਾ ਪੰਛੀ ਹੈ। ਇਹ ਕਾਫੀ ਖੂਬਸੂਰਤ ਪੰਛੀ ਵੀ ਹੈ। ਅਕਸਰ ਸਰਦੀਆਂ ਦੇ ਮੌਸਮ ਦੇ ਵਿੱਚ ਇਹ ਪ੍ਰਵਾਸੀ ਪੰਛੀ ਨੇ ਜੋ ਇਹ ਪ੍ਰਵਾਸ ਕਰਦੇ ਨੇ, ਖਾਸ ਤੌਰ ਦੇ ਉੱਤੇ ਭਾਰਤ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਜਿਨ੍ਹਾਂ ਨੂੰ ਵੇਖਿਆ ਜਾਂਦਾ ਹੈ। ਇਹ ਅਕਸਰ ਪੰਛੀ ਜੋ ਹੈ ਇਹ ਪਾਣੀ ਦੇ ਕਿਨਾਰੇ ਦੇ ਉੱਤੇ ਵੇਖਿਆ ਜਾਂਦਾ ਹੈਗਾ ਤੇ ਇਹਨਾਂ ਦਾ ਜਿਹੜਾ ਭੋਜਨ ਹੈ ਇਹ ਪਾਣੀ ਦੇ ਵਿੱਚ ਰਹਿਣ ਵਾਲੇ ਜਿਹੜੇ ਕੀਟ ਨੇ ਉਹਨਾਂ ਨੂੰ ਖਾ ਕੇ ਆਪਣਾ ਢਿੱਡ ਭਰਦੇ ਨੇ। ਕਾਫੀ ਖੂਬਸੂਰਤ ਪੰਛੀ ਹੈ ਔਰ ਇਸ ਦੀ ਜਿਹੜੀ ਦਿੱਖ ਦੀ ਗੱਲ ਕਰੀਏ ਤਾਂ ਇਹਨਾਂ ਦੀ ਲੰਬੀ ਚੁੰਝ ਹੁੰਦੀ ਹੈ ਤੇ ਬਲੈਕ ਕਲਰ ਦੇ ਪੰਖ ਹੁੰਦੇ ਨੇ ਤੇ ਨੀਚੇ ਤੋਂ ਇਹ ਵਾਈਟ ਕਲਰ ਦਾ ਹੁੰਦਾ ਹੈ, ਗੁਲਾਬੀ ਰੰਗ ਦੇ ਪੈਰ ਹੁੰਦੇ ਨੇ। ਅਹ ਇਸੇ ਕਰਕੇ ਇਸ ਅਹ ਜਿਹੜੀ ਬਣਾਵਟ ਹੈ ਉਹ ਬਲੈਕ ਖੰਭ ਹੋਣ ਦੇ ਕਾਰਨ ਇਹਨਾਂ ਨੂੰ ਬਲੈਕ ਵਿੰਗ ਸਟਿਲਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਹਾਲਾਂਕਿ ਭਾਰਤ ਦੇ ਵਿੱਚ ਇਹਨਾਂ ਨੂੰ ਕਈ ਹੋਰ ਨਾਵਾਂ ਤੇ ਵੀ ਜਾਣਿਆ ਜਾਂਦਾ ਹੈਗਾ, ਪਰ ਲੇਕਿਨ ਇਸ ਨੂੰ ਇੰਗਲਿਸ਼ ਦੇ ਵਿੱਚ ਬਲੈਕ ਸਟਿਲਟ ਵਿੰਗ ਦੇ ਨਾਮ ਤੋਂ ਵੀ ਮਸ਼ਹੂਰ ਤ- ਅਹ ਚਰਚਿਤ ਨਾਮ ਜਿਹੜਾ ਇਸ ਨੂੰ ਵੇਖਿਆ ਜਾਂਦਾ ਹੈਗਾ। ਪਰ ਇਸ ਦੇ ਨਾਲ ਨਾਲ ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਬਲੈਕ ਸਟਿਲਟ ਵਿੰਗ ਦੀ ਜਿਹੜੀ ਲਾਈਫ ਹੈ ਉਹ ਨੌਂ ਸਾਲ ਦੇ ਕਰੀਬ ਹੁੰਦੀ ਹੈਗੀ ਔਰ ਇਸ ਦਾ ਜਿਹੜਾ ਪ੍ਰਵਾਸ ਦਾ ਜਿਹੜਾ ਸਮਾਂ ਹੈ ਭਾਰਤ ਦੇ ਵਿੱਚ ਇਹ ਅ, ਜੋ ਅਕਤੂਬਰ ਦੇ ਮਹੀਨੇ ਦੇ ਵਿੱਚ ਪ੍ਰਵਾਸ ਕਰਦੇ ਨੇ। ਔਰ ਅਸੀਂ ਇਸ ਵਕਤ Bathinda ਦੇ ਵਿੱਚ ਮੌਜੂਦ ਹਾਂ। Bathinda ਦੇ ਝੀਲ ਨੰਬਰ ਦੋ ਦੇ ਵਿੱਚ ਕਿਨਾਰੇ ਤੇ ਅਸੀਂ ਬੈਠੇ ਹੋਏ ਹਾਂ ਔਰ ਇੱਥੇ ਅਸੀਂ ਜਦੋਂ ਇਹਨਾਂ ਪੰਛੀ ਨੂੰ ਦੇਖਿਆ ਤਾਂ ਇਹਨਾਂ ਦੇ ਬਾਰੇ ਇਹ ਜਾਣਕਾਰੀ ਜਿਹੜੀ ਹੈ ਉਹ ਅਸੀਂ ਹਾਸਲ ਕੀਤੀ ਔਰ ਇਸ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇਹ ਹੈ ਕਿ ਜਿਹਦੇ ਵਿੱਚ ਇਹ ਜਿਹੜੇ ਪ੍ਰਵਾਸੀ ਪੰਛੀ ਨੇ ਇਹ ਇੱਥੇ ਸਰਦੀਆਂ ਦੇ ਮੌਸਮ ਦੇ ਵਿੱਚ ਪ੍ਰਵਾਸ ਕਰਦੇ ਨੇ ਔਰ ਪੰਜਾਬ ਦੇ ਅ, ਇਸ ਤੋਂ ਇਲਾਵਾ ਪੰਜਾਬ ਤੋਂ ਇਲਾਵਾ ਪਾਕਿਸਤਾਨ, ਅ, ਹੋਰ ਪਹਾੜੀ ਜਿਹੜੇ ਇਲਾਕੇ ਨੇ, ਅ, ਚੰਬਲ ਦੀਆਂ ਘਾਟੀਆਂ ਦੇ ਵਿੱਚ ਜਾਂ ਅਕਸਰ ਜਿਹੜੇ ਕਿ ਪਿੰਡਾਂ ਦੇ ਵਿੱਚ ਜਿਵੇਂ ਛੱਪੜ ਹੁੰਦੇ ਨੇ ਉੱਥੇ ਵੀ ਇਹਨਾਂ ਨੂੰ ਵੇਖਿਆ ਜਾ ਸਕਦਾ ਹੈਗਾ। ਇਹ ਪ੍ਰਵਾਸ ਕਰਦੇ ਨੇ ਔਰ ਇੱਥੇ ਇਹ ਅ, ਮਾਰਚ ਦੇ ਮਹੀਨੇ ਤੱਕ ਰਹਿੰਦੇ ਨੇ ਔਰ ਇੱਥੋਂ ਇਹ ਜਦੋਂ ਵਾਪਿਸ ਇਹ ਚਲੇ ਜਾਂਦੇ ਨੇ ਤਾਂ ਫਿਰ ਇਹ ਦੁਬਾਰਾ ਅਕਤੂਬਰ ਦੇ ਮਹੀਨੇ ਤੱਕ ਇਹ ਵਾਪਸ ਪ੍ਰਵਾਸ ਕਰਨ ਦੇ ਲਈ ਇੱਥੇ ਅਕਸਰ ਵੇਖੇ ਜਾਂਦੇ ਨੇ। ਪਰ ਇਸ ਪੰਛੀ ਦੀ ਜਿਹੜੀ ਪ੍ਰਜਾਤੀ ਹੈ ਇਹ ਕਾਫੀ ਲੁਪਤ ਹੋ ਰਹੀ ਹੈ। ਇਹ ਕਿਤੇ ਨਾ ਕਿਤੇ ਚਿੰਤਾ ਦਾ ਵੀ ਵਿਸ਼ਾ ਹੈ ਤੇ ਇਸ ਨੂੰ ਲੈ ਕੇ ਜੇਕਰ ਅਸੀਂ ਐਨਾਲਿਸਿਸ ਕਰਕੇ ਵੇਖੀਏ ਕਿ ਜੇਕਰ ਇਹ ਪੰਛੀ ਇਹ ਮੌਸਮ ਦੇ ਵਿੱਚ ਵਿੱਚ ਢੁਕਵਾਂ ਇਹਨਾਂ ਦੇ ਲਈ ਐਨਵਾਇਰਮੈਂਟ ਇਹਨਾਂ ਨੂੰ ਮਿਲ ਜਾਂਦਾ ਹੈ ਤਾਂ ਇਹਨਾਂ ਦਾ ਜੋ ਪ੍ਰਜਨ ਪ੍ਰਕ- ਪ੍ਰਜਨਨ ਪ੍ਰਕਿਰਿਆ ਹੈ ਉਹ ਮਈ ਮਹੀਨੇ ਦੇ ਵਿੱਚ ਵੇਖੀ ਜਾਂਦੀ ਹੈ, ਅਪ੍ਰੈਲ ਤੋਂ ਮਈ ਦੇ ਮਹੀਨੇ ਦੇ ਵਿੱਚ। ਜੇਕਰ ਅ, ਇਹ ਪੰਛੀ ਅ, ਜੇਕਰ ਇੱਥੇ ਰਹਿੰਦਾ ਹੈ ਤਾਂ ਕਿਤੇ ਨਾ ਕਿਤੇ ਇਹ ਹੁਣ ਅਸੀਂ ਕਹਿ ਸਕਦੇ ਕਿ ਪੰਜਾਬ ਤੇ ਹਿੰਦੁਸਤਾਨ ਭਾਰਤ ਦਾ ਪੰਛੀ ਵੀ ਇਹ ਬਣ ਸਕਦਾ। ਫਿਰ ਇਸ ਨੂੰ ਅਸੀਂ ਪ੍ਰਵਾਸੀ ਪੰਛੀ ਨਹੀਂ ਕਵਾਂਗੇ। ਪਰ ਲੇਕਿਨ ਇਸ ਵਿਚਾਲੇ ਅ, ਬਹੁਤ ਸਾਰੇ ਰਿਸਰਚਰ ਵੀ ਨੇ ਔਰ ਬਹੁਤ ਸਾਰੇ ਜਿਹੜੇ ਵਨ ਵਿਭਾਗ ਦੇ ਅਧਿਕਾਰੀ ਨੇ ਜੋ ਇਸ ਦੇ ਬਾਰੇ ਬਿਹਤਰ ਜਾਣਕਾਰੀ ਜਿਹੜੇ ਨੇ ਉਹ ਜਾਣਦੇ ਨੇ, ਉਹਨਾਂ ਤੋਂ ਅਸੀਂ ਜਾਣਕਾਰੀ ਲੈਂਦੇ ਹਾਂ ਔਰ ਤੁਹਾਡੇ ਤੱਕ ਸਾਂਝੀ ਕਰਦੇ ਹਾਂ।
ਮੇਰਾ ਨਾਮ ਹੈਗਾ ਜੀ ਅਮਰਿੰਦਰ ਸਿੰਘ। ਮੈਂ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਬਤੌਰ ਵਣ ਰੇਂਜ ਅਫਸਰ ਇੱਥੇ ਕੰਮ ਕਰ ਰਿਹਾ ਹੈਗਾ। ਤੇ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀਗੇ ਕੁਝ ਟਾਈਮ ਪਹਿਲਾਂ ਬਲੈਕ ਵਿੰਗਡ ਸਟਿਲਟ ਪੰਛੀ ਦੀ, ਜਿਹੜੇ ਪੰਜਾਬ ਦੇ ਖੇਤਰ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਖੇਤਰ ਦੇ ਵਿੱਚ ਸਾਡੇ ਸੈਂਟਰਲ ਏਸ਼ੀਆ ਦੇ ਵਿੱਚੋਂ, ਯੂਰਪ ਦੇ ਵਿੱਚੋਂ, ਕਜ਼ਾਕਿਸਤਾਨ, ਸਾਈਬੇਰੀਆ ਦੇ ਵਿੱਚ ਜਦੋਂ ਉੱਥੇ ਬਰਫ਼ਬਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਮੌਸਮੀ ਬਦਲਾਵ ਕਰਕੇ ਇਹ ਜੋ ਪ੍ਰਵਾਸੀ ਪੰਛੀ ਨੇ ਇਹ ਸਾਡੇ ਕੋਲ ਆ ਜਾਂਦੇ ਨੇ। ਇੱਥੇ ਮੌਸਮ ਕੰਪੈਰੀਟਿਵ ਤੋਂ ਜਿਹੜੇ ਸੈਂਟਰਲ ਏਸ਼ੀਆ ਦੇ ਜਿਹੜੇ ਦੇਸ਼ ਹੈਗੇ ਜਾਂ ਯੂਰਪ ਹੈਗਾ ਸੁਹਾਣਾ ਹੁੰਦਾ ਹੈ। ਇੱਥੇ ਆਪਦੀ ਬਰੀਡਿੰਗ ਕਰਦੇ ਨੇ ਤੇ ਹੋਰ ਇਹਨਾਂ ਨੂੰ ਭੋਜਨ, ਜਿਵੇਂ ਉੱਥੇ ਬਰਫ਼ ਪੈ ਜਾਂਦੀ ਹੈ ਤਾਂ ਭੋਜਨ ਵੀ ਉੱਥੇ ਘਟ ਜਾਂਦਾ ਹੈ, ਭੋਜਨ ਦੀ ਮਾਤਰਾ ਘਟ ਜਾਂਦੀ ਹੈ। ਤਾਂ ਤੁਸੀਂ ਦੇਖ ਦੇਖਿਆ ਹੋਵੇਗਾ ਤੁਹਾਡੇ ਪਿੰਡਾਂ ਦੇ ਵਿੱਚ ਛੱਪੜਾਂ ਦੇ ਕਿਨਾਰਿਆਂ ਤੇ ਵੀ ਇਸ ਮੌਸਮ ਦੇ ਵਿੱਚ ਸਾਡੇ ਪ੍ਰਵਾਸੀ ਪੰਛੀ ਸਾਨੂੰ ਦੇਖਣ ਨੂੰ ਮਿਲਦੇ ਆ। ਜੇ ਕੋਈ ਜਾਣਕਾਰ ਹੈਗਾ, ਕਈ ਸਾਡੇ ਸੱਜਣ ਮਿੱਤਰ ਬਰਡ ਦੀ ਫੋਟੋਗ੍ਰਾਫੀ ਵੀ ਕਰਦੇ ਆ, ਉਸ ਚੀਜ਼ ਇਹਨਾਂ ਚੀਜ਼ਾਂ ਬਾਰੇ ਬਹੁਤ ਅੱਛੀ ਨੌਲੇਜ ਰੱਖਦੇ ਨੇ। ਤੇ ਉਸ ਤੋਂ ਇਲਾਵਾ ਜੇ ਅਸੀਂ Bathinda ਖੇਤਰ ਦੀ ਗੱਲ ਕਰੀਏ ਤਾਂ Bathinda ਖੇਤਰ ਦੇ ਵਿੱਚ ਵੀ ਕਈ ਪ੍ਰਜਾਤੀਆਂ ਹਨ, ਜਿਵੇਂ ਕਿ ਆਪਾਂ ਬਗਲੇ ਦੇਖਦੇ ਹਾਂ ਆਮ ਤੌਰ ਤੇ। ਬਗਲੇ ਵੀ ਮਾਈਗ੍ਰੇਟ migratorybirds ਨੇ, ਉਹ ਇੱਥੇ ਆ ਕੇ ਬੱਚੇ ਦਿੰਦੇ ਨੇ। ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਕਿੱਕਰਾਂ ਦੇ ਉੱਤੇ ਜਾਂ ਪਹਾੜੀ ਕਿੱਕਰਾਂ ਦੇ ਉੱਤੇ ਜ਼ਿਆਦਾਤਰ ਉਹਨਾਂ ਨੇ ਬੱਚੇ ਦਿੱਤੇ ਹੁੰਦੇ ਆ ਇਸ ਮੌਸਮ ਦੇ ਵਿੱਚ। ਤਾਂ ਸਾਡੇ ਕੋਲ ਪੰਜਾਬ ਦੇ ਵਿੱਚ ਛੇ ਵੈਟਲੈਂਡ ਸਾਈਟਸ ਨੇ, ਰਾਮਸਰ ਵੈਟਲੈਂਡ ਸਾਈਟਸ ਨੇ, ਜਿਨ੍ਹਾਂ ਦੇ ਵਿੱਚ ਜਿਵੇਂ ਕਾਂਜਲੀ ਹੋ ਗਿਆ, ਰੋਪੜ ਹੋ ਗਿਆ, ਸਾਡੇ ਬਿਲਕੁਲ ਨਜ਼ਦੀਕ ਹਰੀਕੇ ਆ। ਹਰੀਕੇ ਦੇ ਵਿੱਚ ਤਾਂ ਹਾਲ ਦੀ ਘੜੀ ਬਰਡ ਦਾ ਸੈਂਸਸ ਵੀ ਚੱਲ ਰਿਹਾ ਹੋਊਗਾ ਵੀ ਕਿਸ ਤਰੀਕੇ ਦੇ ਨਾਲ ਸਾਡੇ ਕਿਹੜੇ-ਕਿਹੜੇ ਪੰਛੀ ਕਿੰਨੀ ਮਿਕਦਾਰ ਦੇ ਵਿੱਚ ਇਸ ਜਗ੍ਹਾ ਤੇ ਆਏ ਨੇ। ਤਾਂ ਹੋਰ ਵੀ ਕਈ ਚੀਜ਼ਾਂ ਇਹਨਾਂ ਨੂੰ ਇਫੈਕਟ ਕਰਦੀਆਂ ਇਹਨਾਂ ਦੇ ਆਉਣ ਨੂੰ, ਪ੍ਰਵਾਸ ਨੂੰ, ਜਿਵੇਂ ਕਿ ਟੈਂਪਰੇਚਰ ਹੋ ਗਿਆ ਜਾਂ ਅੱਜ ਕੱਲ ਕਲਾਈਮੇਟ ਚੇਂਜ ਦੀ ਆਪਾਂ ਗੱਲ ਕਰਦੇ ਹਾਂ, ਉਹ ਕਲਾਈਮੇਟ ਚੇਂਜ ਨਾ ਰਹਿ ਕੇ ਕਲਾਈਮੇਟ ਕ੍ਰਾਈਸਿਸ ਬਣਦਾ ਜਾ ਰਿਹਾ। ਤੁਸੀਂ ਦੇਖੋ ਵੀ ਇਸ ਸਾਲ ਦੋ ਹਜ਼ਾਰ ਚੌਵੀ ਦਾ ਜੋ ਸਾਲ ਸਾਡਾ ਗੁਜ਼ਰਿਆ, ਉਹ ਅੱਜ ਤੱਕ ਦਾ ਰਿਕਾਰਡਡ ਸਭ ਤੋਂ ਜ਼ਿਆਦਾ ਹੌਟੈਸਟ ਈਅਰ ਸੀਗਾ, ਵੀ ਔਨ ਰਿਕਾਰਡ ਹੈ ਇਹ ਚੀਜ਼ਾਂ। ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਸਾਡੀ ਬਾਇਓਡਾਇਵਰਸਿਟੀ ਨੂੰ ਇਫੈਕਟ ਕਰ ਰਹੀਆਂ। ਬਾਇਓਡਾਇਵਰਸਿਟੀ ਦਾ ਮਤਲਬ ਚਾਹੇ ਉਹ ਬਨਸਪਤੀ ਹੋਵੇ ਜਾਂ ਉਹ ਪੰਛੀਆਂ ਦੇ ਰੂਪ ਵਿੱਚ ਹੋਣ ਜਾਂ ਜੰਗਲੀ ਜਾਨਵਰ ਹੋਣ। ਤਾਂ ਅਸੀਂ ਇਨਸਾਨ ਦੇ ਤੌਰ ਤੇ ਆਪਦੇ ਆਪ ਨੂੰ, ਜੇ ਸਾਨੂੰ ਠੰਡ ਲੱਗਦੀ ਹੈ ਤਾਂ ਅਸੀਂ ਜੈਕਟਸ ਪਾ ਲੈਂਦੇ ਆ, ਗਰਮੀ ਲੱਗਦੀ ਹੈ ਅਸੀਂ ਏਸੀ ਔਨ ਕਰ ਲੈਂਦੇ ਆ। ਪਰ ਇਹ ਜਿਹੜੇ ਪੰਛੀ ਨੇ ਜਾਂ ਹੋਰ ਜੰਗਲੀ ਜਾਨਵਰ ਨੇ ਜਾਂ ਰੁੱਖਾਂ ਦੀਆਂ ਪ੍ਰਜਾਤੀਆਂ ਹੈਗੀਆਂ, ਤਾਂ ਇਹ ਸਾਰੇ ਕੁਦਰਤ ਤੇ ਡਿਪੈਂਡ ਕਰਦੇ ਨੇ। ਕੁਦਰਤ ਦੇ ਅਨੁਸਾਰ ਇਹਨਾਂ ਨੂੰ ਉਨੀ ਮੈਨੇਜਮੈਂਟ ਦੀ ਲੋੜ ਪੈਂਦੀ ਹੈ ਜਿੰਨੀ ਆਪਾਂ ਤਾਂ ਕਰ ਲੈਂਦੇ ਹਾਂ, ਕਰ ਨਹੀਂ ਪਾਉਂਦੇ, ਕੋਸ਼ਿਸ਼ ਕਰਦੇ ਆ। ਤਾਂ ਕਿਤੇ ਨਾ ਕਿਤੇ ਜਿਹੜਾ ਕਲਾਈਮੇਟ ਚੇਂਜ ਹੈਗਾ ਉਹ ਪ੍ਰਵਾਸੀ ਪੰਛੀਆਂ ਨੂੰ ਵੀ ਇਫੈਕਟ ਕਰ ਰਿਹਾ। ਉਹਨਾਂ ਦੀ ਜੋ ਆਉਣ ਦੀ ਪ੍ਰਕਿਰਿਆ ਉਹ ਕਈ ਵਾਰ ਘਟ ਜਾਂਦੀ ਹੈ, ਕਈ ਵਾਰ ਉਹਨਾਂ ਦਾ ਸਮਾਂ ਵੀ ਇੱਥੇ ਵੱਧ ਸਮਾਂ ਵੀ ਰਹਿ ਜਾਂਦੇ ਆ। ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਅਸੀਂ ਸਾਡੀਆਂ ਟੀਮਸ ਹੈਗੀਆਂ, ਵਾਈਲਡ ਲਾਈਫ ਦੀਆਂ ਟੀਮਸ ਹੈਗੀਆਂ, ਜਿਹੜੀਆਂ ਕਿ ਦੂਜੇ ਅਦਾਰਿਆਂ ਦੇ ਨਾਲ ਮਿਲ ਕੇ ਇਹਨਾਂ ਦੀ ਪ੍ਰੋਪਰ ਸੈਂਸਸ ਕਰਦੇ ਨੇ। ਉਹਨਾਂ ਦੇ ਵਿੱਚ ਈਵਨ ਕਈ ਵਾਰੀ ਅਸੀਂ ਟੈਗਿੰਗ ਵੀ ਕਰਦੇ ਹਾਂ ਉਹਨਾਂ ਦੀ, ਤਾਂ ਕਿ ਸਾਨੂੰ ਉਹਨਾਂ ਦੀ ਮੂਵਮੈਂਟ, ਉਹਦਾ ਸਟੇ ਪੀਰੀਅਡ ਵੀ ਉਹ ਕਿੰਨਾ ਟਾਈਮ ਇੱਥੇ ਰਿਹਾ, ਕਦੋਂ ਵਾਪਸ ਗਿਆ। ਇਹਨਾਂ ਦੀ ਰਿਵਰਸ ਮਾਈਗ੍ਰੇਸ਼ਨ ਵੀ ਹੁੰਦੀ ਹੈ, ਕਿਉਂਕਿ ਜਦੋਂ ਭਾਰਤ ਦੇ ਵਿੱਚ ਗਰਮੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਵਾਪਸ ਉਧਰ ਵਾਪਸ ਉਹਨਾਂ ਦੇਸ਼ਾਂ 'ਚ ਹੀ ਚਲੇ ਜਾਂਦੇ ਆ ਜਿਨ੍ਹਾਂ ਤੋਂ ਆਏ ਆ। ਤੁਸੀਂ ਦੇਖੋ ਵੀ ਡਕਸ ਆਉਂਦੀਆਂ ਸਾਡੇ ਇੱਥੇ, ਵਾਈਡ ਵੈਰਾਈਟੀ, ਅਲੱਗ-ਅਲੱਗ ਸਪੀਸੀਜ਼ ਹੈ। ਸੱਤਰ ਤੋਂ ਅੱਸੀ ਸਪੀਸੀਜ਼ ਦੇ ਵਿੱਚ ਵਿੱਚ ਤਾਂ ਸਾਨੂੰ ਹਰੀਕੇ ਦੇ ਵਿੱਚ ਹੀ ਜਿਹੜੇ ਪ੍ਰਵਾਸੀ ਪੰਛੀਆਂ ਦੀਆਂ ਆਉਂਦੀਆਂ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਡੇਢ ਸੌ ਦੋ ਸੌ ਦੇ ਤਕਰੀਬਨ ਸਪੀਸੀਜ਼ ਜਿਹੜੀਆਂ ਹੈਗੀਆਂ ਉਹ ਪ੍ਰਵਾਸੀ ਪੰਛੀਆਂ ਦੀਆਂ ਸਾਡੇ ਕੋਲ ਆਉਂਦੀਆਂ ਨੇ। ਤਾਂ ਮੈਂ ਗੱਲ ਕਰ ਰਿਹਾ ਸੀਗਾ ਵੀ ਇਹ ਜਦੋਂ ਵਾਪਸ ਚਲੇ ਜਾਂਦੇ ਨੇ, ਉਹਨੂੰ ਰਿਵਰਸ ਮਾਈਗ੍ਰੇਸ਼ਨ ਦੇ ਤੌਰ ਤੇ ਕਿਹਾ ਜਾਂਦਾ ਟੈਕਨੀਕਲੀ। ਤਾਂ ਜ਼ਿਆਦਾਤਰ ਚਲੇ ਜਾਂਦੇ ਨੇ, ਕੁਝ ਮਤਲਬ ਅਲੱਗ-ਅਲੱਗ ਸਪੈਨ ਤੇ ਜਾਂਦੇ ਆ, ਪੰਛੀ ਦੀ ਪ੍ਰਜਾਤੀ ਤੇ ਡਿਪੈਂਡ ਕਰਦਾ, ਕੁਝ ਅਰਲੀ ਚਲੇ ਜਾਂਦੇ ਆ, ਬਟ ਮਾਰਚ ਤੱਕ ਲਗਭਗ ਸਾਰੇ ਪੰਛੀ ਵਾਪਸ ਚਲੇ ਜਾਂਦੇ ਆ।